ਉਹ ਜ਼ਿਆਦਾ ਹੀ ਨਹੀਂ
ਬਾਹਰ ਨਹੀਂ ਜਾਣ ਦਿੰਦੀ ਜੇ ਮਾੜਾ ਜਿਹਾ ਵੀ।
ਜ਼ਿਆਦਾ ਹੀ ਨਹੀਂ ਪਿਆਰ ਆ ਰਿਹਾ ਮਾਂ ਦਾ।
ਤੇ ਹੈਗਾ ਏ ਨਾ, ਮੰਮੀ ਦਾ ਹੀ ਹੈ ਪਿਆਰ।
ਹੈਂ ਨੂਰੇ, ਨੂਰੇ, ਇੱਥੇ ਬਾਈ ਮਾੜਾ ਜਿਹਾ ਬਾਈ।
ਰੋਣ ਲੱਗ ਜੂਗੀ। ਉੱਥੇ ਤੇ ਬਹਿ ਜਾ।
ਕਿ ਮੈਂ ਆਉਣੀ।
ਮੈਂ ਜਾਵਾਂ? ਮੈਂ ਜਾਵਾਂ? ਮੰਮਾ ਜਾਏ?
ਇੱਥੇ ਬਾਹਰ, ਇੱਥੇ ਇੱਧਰ ਬਾ, ਇੱਧਰ ਪਰਲੇ ਪਾਸੇ। ਦੇਖਦੇ ਆਪਾਂ ਕੀ ਕਰਦੀ।
ਪਿੱਛੇ ਚਲੀ ਜਾਏਗੀ, ਅੱਗੇ ਕਰਕੇ ਪਾ।
ਆਹੋ, ਉਹ ਨਿੱਪਲ ਜਿਹਾ ਦੇ ਦੇ ਇਹਨੂੰ। ਸੇਬ ਜੀ ਚ ਪਾਇਆ ਵਾ, ਉਹ ਸੇਬ ਕੱਟ ਕੇ ਪਾਇਆ ਵਾ।
ਰੋਣ ਲੱਗ ਗਈ।
ਕੀ ਆ ਨਿੱਪਲ ਜਾਂ ਕੀ ਹੁੰਦਾ ਇਹ?
ਹਾਂ, ਆਪੇ ਫੜੋ, ਆਪੇ।
ਸੇਬ ਬੇਰੀ ਕਰਕੇ ਪਾਤਾ ਮੈਂ ਇਹਦੇ ਚ, ਚੂਸੀ ਜਾਂਦੀ ਆ। ਮੰਮਾ ਗਏ, ਮੰਮਾ ਗਏ। ਚੱਕ, ਹੋ ਗਿਆ ਸ਼ੁਰੂ ਕੰਮ। ਚੱਕ ਨੂਰੇ, ਖਾ ਜਾ, ਮੈਂ ਖਾਣਾ। ਓਹੋ, ਉਹ ਗੁੱਸੇ ਸੁੱਟਤਾ ਰਮਣਾ, ਉਹ ਗੁੱਸੇ ਸੁੱਟਤਾ ਥੱਲੇ ਜਪਨੂਰ ਨੇ। ਇਹ ਤਾਂ ਬਾਹਲਾ ਗਰਮ ਬੰਦਾ ਹੈ। ਨੂਰੇ, ਨੂਰੇ, ਮੇਰੇ ਸੋਹਣੇ ਕਾਕੇ। ਲੈ ਰਮਣਾ, ਨਿੱਪਲ ਜਿਹਾ ਚੱਕ ਕੇ ਦੇਈਂ ਓਏ, ਸੇਬ ਵਾਲਾ। ਉਹ ਝਾਕੀ ਜਾਂਦੀ ਉਹਦੇ ਲਈ। ਜ਼ਰੂਰੀ ਆ ਉਹਨੂੰ ਗਰਮ ਕਰਨਾ ਫਿਰ। ਉਹ ਓਏ, ਆਕੜ ਗਈ ਉਹ।
ਲੈ, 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 ਲੈ ਪੁੱਤ, ਲੈ। ਲੈ, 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 ਲੈ ਲੋ, ਲੈ। ਬਾ ਪੂੜਾ ਬਣ ਗਿਆ, ਮੈਂ ਲੈ ਕੇ।
ਲੈ ਪੁੱਤ, ਲਓ, ਲਓ ਮੇਰਾ ਸੋਹਣਾ। ਐ, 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 ਐ। ਆ ਗੁੱਸੇ 'ਚ ਦੰਦੀ ਵੱਢੀ ਜਾਂਦੀ ਆ ਏ। ਹਾਂ, ਗੁੱਚਾ ਚਾਹੀਦਾ ਮੇਰੇ ਪੁੱਤ ਨੂੰ। ਮੰਮਾ ਆਉਂਦੇ ਨਹੀਂ, ਲੈ ਕੇ ਨਹੀਂ ਜਾਂਦੇ ਮੰਮਾ। ਆ ਲੈ ਲਓ, ਲੈ ਲਓ। ਪੈ ਕੇ ਲੈ ਲਓ ਪੁੱਤ, ਪਵਾਂ? ਪੈ ਜਾਓ। ਲੈ ਪਾ ਕੇ ਲਵਾਂ।
ਸੋਣਾ।
ਸੋਣਾ ਇਹਨੇ ਸਮਾ ਦੇ। ਨਿੰਨੀ ਕਰ ਲਓ ਪੁੱਤ, ਨਿੰਨੀ ਕਰ ਲਓ ਮੇਰਾ ਸੋਹਣਾ। ਨਿੰਨੀ ਕਰਨੀ ਆ, ਮੂੰਹ ਸਾਫ਼ ਕਰ ਉਹਦਾ।
ਰੁਮਾਲ। ਬਸ। ਮੇਰੇ ਕੋਲ ਬਹਿਣਾ।
ਨੂਰੇ, ਨੂਰੇ। ਚੰਗਾ, ਨਹੀਂ ਬੁਲਾਉਂਦਾ, ਨਹੀਂ ਬੁਲਾਉਂਦਾ, ਨਹੀਂ ਬੁਲਾਉਂਦਾ।
ਸਾਈਕਲ 'ਚ ਬੈਠਾ ਜੀ, ਪੈਰ ਵੀ ਥੱਲੇ ਲੱਗਦੇ ਐ। ਹੈਂ? ਆਪੇ ਆਪੇ ਜਾਂਦਾ ਜੀ। ਚਲਾਓ ਫਿਰ ਆਪੇ ਆਪੇ। ਹੈਂ ਜਪਨੂਰ? ਪਾਪਾ ਨੂੰ ਵੇਖੀ ਜਾਂਦਾ। ਪਾਪਾ। ਆ ਜਾਓ ਫਿਰ, ਇੱਧਰ ਆ ਜਾਓ। ਆ ਜਾਓ, ਮੈਂ ਇੱਧਰ ਕਰਨੀ ਹੈ ਪਤਾ। ਇੱਧਰ ਆ ਜਾਓ, ਇੱਧਰ, ਇੱਧਰ, ਇੱਧਰ। ਅੱਛਾ, ਆਪੇ ਆਪੇ ਆ ਜਾਓ। ਆਪੇ ਆਪੇ ਆ ਜਾਓ ਮੰਮਾ ਕੋਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਜ਼ੋਰ ਲਾਓ ਜਪਨੂਰ, ਆ ਜਾਓ। ਇਸ ਤੋਂ ਬਾਅਦ ਪ੍ਰੈਮ 'ਚ ਬੈਠਾਂਗੇ, ਠੀਕ ਹੈ? ਕਿ ਪਾਪਾ ਨਾਲ ਜਾਣਾ ਹੈ?
ਪਾਪਾ ਨਾਲ ਨਹੀਂ ਜਾਣਾ।
ਪਾਪਾ ਨਾਲ ਜਾਣਾ ਵੀ। ਯੈਸ।
ਨਾ ਨਾ, ਉਹਨਾਂ ਦੇ ਕੰਮ ਕਰਾਉਣ ਜਾਣਾ।
ਗੁੱਗੂ ਕਿੰਨਾ ਦੇ?
ਮਿੱਟੇ ਕੇ।
ਕਿੰਨਾ ਕੇ?
ਮਿੱਟੇ ਕੇ।
ਮਿੱਠੇ ਕੇ?
ਹੋਰ।
ਨਿੱਕੇ ਕੇ, ਅੱਛਾ।
ਮੈਂ ਸੂਝਵਾਨ ਬੰਦਾ ਮੈਂ ਹੀ ਆ।
ਲੈ, ਸਵੇਰ ਦੇ ਤੇ ਗਏ ਨਹੀਂ।
ਹੈਂ?
ਸਵੇਰ ਦੇ ਗਏ ਨਹੀਂ ਤੁਸੀਂ।
ਸਬਜ਼ੀ ਅਜੇ ਹੁਣ ਲਿਆਂਦੀ ਆ ਉਹਨਾਂ ਨੇ।
ਆ ਫੋਟੋ ਹੁਣੇ ਉਹ ਪਾਲਾ ਭਾਜੀ ਫੋਟੋ ਲੈ ਕੇ ਗਏ ਨੇ ਬਣਵਾ ਕੇ। ਫੋਟੋ ਲੈ ਕੇ ਗਏ ਸੀ।
ਕਾਹਦੀ?
ਆ ਜਾ ਸਮਰ, ਆ ਜਾ।
ਕਾਹਦੀ?
ਬਾਪੂ ਦੀ।
ਕਿੱਥੋਂ?
ਆਏ ਹਾਏ, ਫੋਟੋ ਨਹੀਂ ਬਣਵਾਈ ਦੀ ਹੁੰਦੀ। ਓਏ ਭਾਜੀ ਆਏ ਭਾਜੀ। ਦੇਖਿਓ ਹੁਣ ਖੁਸ਼ ਹੋ ਰਹੀ ਵੇਖ ਕੇ। ਸਮਰ ਨੂੰ ਦੇਖ ਕੇ ਖੁਸ਼ ਹੋ ਰਹੀ। इधर से चलेगा, इधर से। ਬਲੈਕ ਬਟਨ ਹੈ ਨਾ, ਬਲੈਕ ਬਟਨ। ਐਵੇਂ ਹੀ ਰੱਖ ਦੇਣੀ ਆ ਮੈਂ, ਤਾਜ਼ੀ ਸਬਜ਼ੀ ਹੈਗੀ ਆ।
ਹਾਂ।
ਭਿੰਡੀਆਂ ਨਾਲ ਹੀ ਖਰਾਬ ਹੋਏ ਸੀ, ਹੁਣ ਤੇ ਨਹੀਂ ਖਰਾਬ ਕਰਨਗੀਆਂ।
ਪੇਠਾ ਦਾ ਭਲਾ ਟੋਕਰੀ ਚ ਗੰਢੇ ਵਾਲੀ ਚਲਾ ਦੇ, ਉਹ ਨਹੀਂ ਖਰਾਬ ਹੁੰਦਾ।
ਬਾਹਰ
ਹਾਂ।
ਰੱਖ ਹੀ ਦਿੰਦੀ ਆ ਫਰਿੱਜ 'ਚ।
ਨਹੀਂ, ਪੇਠੇ ਨੂੰ ਕੁਛ ਨਹੀਂ ਹੁੰਦਾ ਹੁੰਦਾ।
ਪੇਠੇ ਨੂੰ ਕੁਛ ਨਹੀਂ ਹੁੰਦਾ। ਤੁਹਾਡੇ ਭਾਈ ਦਾ ਨਾ ਸਿਰ ਦਰਦ ਹੋਈ ਜਾਂਦਾ ਹੈ। ਅੱਜ ਸਵੇਰੇ ਵੀ ਸਾਰੀ ਸਵੇਰੇ ਮਤਲਬ ਲੇਟ ਉੱਠੇ, ਪਹਿਲੇ ਉੱਠੇ ਸਵੇਰੇ ਚਾਹ ਪੀ ਕੇ ਫਿਰ ਸੋ ਗਏ ਤੇ 11 ਵਜੇ ਉੱਠੇ। ਅਸੀਂ ਅੱਜ ਜਾਣਾ ਸੀ ਭੋਗ ਤੇ, ਫਿਰ ਇਹ ਗਏ ਨਹੀਂ ਛੇਤੀ।
ਹੋਰ ਮੇਰੀ ਤਾਂ ਡਿਊਟੀ ਚੱਲੀ ਹੋਈ।
ਤੁਸੀਂ ਇੱਕ ਵਾਰੀ ਨਾ ਸੈੱਲ ਵਗੈਰਾ ਫੇਰ ਚੈੱਕ ਕਰਾ ਲਓ ਤਾਂ ਕਿ ਪਤਾ ਲੱਗ ਜਾਏ, ਕਿਉਂਕਿ ਤੁਸੀਂ ਕਮਜ਼ੋਰ ਬਹੁਤ ਹੋਈ ਜਾ ਰਹੇ ਹੋ। ਫਰਕ ਪੈ, ਮੋਟਾ ਪਤਲਾ ਹੋਈ ਜਾ ਰਿਹਾ।
ਹੂੰ। ਸੈੱਲ ਮੇਰੇ 47,000 ਹੀ ਆ।
ਘੱਟ ਆ।
ਹੂੰ।
ਤੇ ਵਧਣਗੇ ਕਿਵੇਂ? ਕਿੰਨੀ ਵਾਰੀ ਕਿਹਾ, ਹੁਣ ਕੀਵੀ ਵੀ ਨਹੀਂ ਖਾਧਾ ਤੁਸੀਂ, ਕਿੰਨਾ ਟਾਈਮ ਹੋ ਗਿਆ ਲਿਆਂਦੇ।
1 ਲੱਖ। ਕੀਵੀ ਨਾਲ ਕੁਛ ਨਹੀਂ ਹੁੰਦਾ, ਬੱਕਰੀ ਦਾ ਦੁੱਧ ਕੱਲ ਨੂੰ ਲੈ ਕੇ ਆਉਂ।
ਤੇ ਉਹੀਓ ਖਾਓ ਜਿਹਦੇ ਨਾਲ ਜ਼ਿਆਦਾ ਬਣਦਾ।
ਤੇ ਸੈੱਲ ਬੂਸਟ ਲਿਆ ਮੰਗਾਈ ਅੱਜ, ਉਹ ਆ ਜੂਗੀ।
ਹਾਂ, ਉਹਦੀ ਦਵਾਈ ਉਹਦੇ ਵਿੱਚ ਤਾਂ ਫਿਰ ਸਾਰਾ ਕੁਛ ਹੀ ਹੋਣਾ।
ਹਾਂ, ਤੇ ਉਹਦੇ ਨਾਲ ਵਧਣਗੇ।
ਜੇ ਉਹਦੇ ਨਾਲ ਜਲਦੀ ਵੱਧਦੇ ਆ ਤੇ ਫਿਰ ਉਹਦੇ ਨਾਲ ਵਧਣ। ਐਵੇਂ ਕੱਲ ਕਮਜ਼ੋਰੀ ਪਤਾ ਕਿੰਨੀ ਆਈ ਜਾ ਰਹੀ।
ਉਹ ਪੀ ਕੇ ਉਹ ਪੀ ਕੇ ਫੇਰ ਚੈੱਕ ਕਰਾਵਾਂਗੇ, ਐਵੇਂ ਵਾਰ ਵਾਰ ਹੁਣ ਥੋੜੇ ਦਿਨ ਤਾਂ ਹੋਇਆ ਚੈੱਕ ਕਰਾਉਂਦੇ ਨੂੰ।
ਟੈਸਟ ਕਰਾਇਆ ਉਹੀ ਨਾ।
ਜਾਂ ਮੇਰਾ
ਆਪਣੇ ਆਪ ਨੂੰ ਫਰਕ ਪਤਾ ਲੱਗੇ ਨਾ ਜਦੋਂ ਕਿ ਹਾਂ ਵੀ ਥੋੜਾ ਜਿਹਾ।
ਮੈਨੂੰ ਦਿੱਕਤ ਕੋਈ ਨਹੀਂ, ਚੱਕਰ ਜੇ ਆਉਣ ਲੱਗ ਜਾਂਦੇ ਕਈ ਵਾਰ ਮੈਨੂੰ।
ਬਸ ਉਹੀ ਕਮਜ਼ੋਰੀ ਹੈਗੀ ਕਿਸੇ ਗੱਲ ਦੀ ਫਿਰ ਹੈਗੀ ਹੈ ਤਾਂ ਹੀ ਨਾ।
ਹੂੰ। ਹੂੰ।
ਅੱਗੇ ਜਪਨੂਰ ਇੱਥੇ ਜਪਨੂਰ ਪੁੱਤ।
ਮੰਮਾ ਸਕਦੇ ਆ।
ਚੋਨੇ ਮੇਰਾ ਗੁੱਗੂ ਖੇਡੀ ਜਾਂਦਾ ਜੀ ਆਪੇ ਆਪੇ। ਕਿਹਦੇ ਨਾਲ ਖੇਡੇ? ਖੋਣੇ ਨਹੀਂ ਲਿੱਤੇ?
ਹੂੰ।
ਪਾਪਾ ਨਾਲ ਗੱਲਾਂ ਕਰੀ ਜਾਂਦਾ।
ਇਹ ਸੋਹਣਾ ਸੋਹਣਾ ਲੱਡੂ ਆ ਮੇਰਾ।
ਕਮਰੇ 'ਚ ਨਾ ਵੈਸੇ ਨਾ ਇੱਧਰੋਂ ਜਗ੍ਹਾ ਖੁੱਲ ਗਈ ਹੈ ਨਾ, ਇੱਥੋਂ ਫਿਰ ਟੈਚੀ ਚੱਕਤਾ ਆਪਾਂ, ਅਲਮਾਰੀ ਸੈਟਿੰਗ ਹੀ ਕਰਦੇ ਰਹਿੰਦੇ ਹਾਂ, ਉੱਧਰ ਕੋਨੇ ਤੇ ਕਰਤਾ। ਹੁਣ ਕੱਲ ਫੇਰ ਦੁਬਾਰਾ ਕਰਾਂਗੇ ਸੈਟਿੰਗ। ਹੁਣ ਉਵੇਂ ਕਰਾਂਗੇ ਨਾ ਤੇ ਸਾਡੀ ਵਾਕਈ 'ਚ ਹੀ ਕੁਰਸੀਆਂ ਦੋ ਆ ਤਿੰਨ ਆ ਜਾਣਗੀਆਂ ਫਿਰ, ਹਨਾ ਹਨਾ, ਤਿੰਨ ਕੁਰਸੀਆਂ।
ਹਾਂ, ਫਿਰ ਉਹਨਾਂ ਕੁਰਸੀਆਂ ਲਾ ਦੇ ਉੱਥੇ।
ਮੈਂ ਸੋਚ ਰਹੀ ਹਾਂ ਦੋ ਸੋਫੇ ਨਾ ਉਤਰਵਾ ਲਈਏ ਉੱਤੋਂ ਛੋਟੇ ਵਾਲੇ, ਹੈਂ, ਸੋਫੇ ਉਤਰਵਾ ਕੇ ਅਲਮਾਰੀ ਦਾ ਦਰਵਾਜ਼ੇ ਜਿੰਨੀ ਜਿੰਨੀ ਜਗ੍ਹਾ ਬਚਦੀ ਹੈ, ਹਨਾ, ਦਰਵਾਜ਼ੇ ਖੋਲ੍ਹ ਕੇ ਉਸ ਤੋਂ ਬਾਅਦ ਜਿਹੜੀ ਸਪੇਸ ਆਉਂਦੀ ਬਚਦੀ ਹੈ, ਉੱਥੇ ਸੋਫੇ ਰੱਖ ਲਏ।
ਹੂੰ ਹੂੰ ਹੂੰ
ਪਰ ਫਿਰ ਪੈਣਾ ਮੁਸ਼ਕਿਲ ਹੈ ਨਾ, ਕੋਈ ਬੰਦਾ ਆਏ, ਕੋਈ ਗੈਸਟ ਹੈ ਨਾ, ਜਿਵੇਂ ਭਾਜੀ ਆਉਂਦੇ ਨੇ, ਤੇ ਫਿਰ ਇਹ ਹੁੰਦਾ ਚੱਲ ਬੰਦਾ ਨੀਚੇ ਬਿਸਤਰਾ ਵਿਛਾ ਕੇ ਕੁਰਸੀਆਂ ਬੰਦਾ ਬਾਹਰ ਕੱਢ ਦਿੰਦਾ, ਫਿਰ ਜਗ੍ਹਾ 'ਤੇ ਬੰਦਾ ਦੋ ਜਣੇ ਪੈ ਤੇ ਸਕਦੇ ਆ।
ਹੂੰ। ਚਲੋ ਕੁਰਸੀ ਤਾਂ ਬਾਹਰ ਕੱਢ ਦਿੰਦਾ ਬੰਦਾ। ਹੂੰ।
ਬਾਕੀ ਜਪਨੂਰ ਕੀ ਕਰੀ ਜਾਂਦੇ ਹੋ? ਖੇਡੀ ਜਾਂਦੇ ਸੀ? ਹਾਂਜੀ, ਗੁੱਗੂ ਨਹੀਂ ਪੀਣਾ ਤੁਸੀਂ? ਓਏ ਹੋਏ ਓਏ ਹੋਏ, ਉਸ ਟਾਈਮ ਪਤਾ ਨਹੀਂ ਕੀ ਹੋਇਆ, ਇੱਕੋ ਦਮ ਹੀ ਮੋਹ ਹੋ ਗਈ, ਰੋਣ ਲੱਗ ਗਈ।
ਹੁਣ ਸ਼ੁਰੂ ਹੋ ਰਿਹਾ, ਹੁਣ ਕੰਬਲ ਚ ਵੜਨ ਦੀ ਤਿਆਰੀ ਆ।
ਹੈਂ, ਹੁਣ ਤਾਂ ਖੇਡੀਆਂ ਸ਼ੁਰੂ ਹੋਏ। ਮੈਂ ਦੁਪਹਿਰੀ ਵੇਖਣਾ ਸੀ ਮੋਟੇ ਤੁਹਾਨੂੰ ਕਿਵੇਂ ਉਠਾ ਰਹੀ ਸੀ।
ਹਾਂ,
ਪਾਪਾ ਜਮਨੂ, ਪਾਪਾ ਕਿੱਥੇ? ਪਾਪਾ ਪਾਪਾ ਤੇ ਚੱਕਦੇ ਨਹੀਂ।
ਉਹ ਘੁੱਕ ਜਾਣਾ, ਘੁੱਕ ਜਾਣਾ, ਮੈਂ ਘੁੱਕ ਜਾਣਾ।
ਉਹ ਪਾਪਾ ਲੁੱਕ ਗਏ, ਉਹ ਪਾਪਾ ਲੁੱਕ ਗਏ। ਪਾਪਾ ਨੂੰ ਉਠਾ ਦੋ।
ਹਾਂ
ਪਾ ਕਿ ਪਾਪਾ, ਪਾਪਾ ਕਿ ਪਾਪਾ ਨੂੰ ਉਠਾ ਦੋ, ਉਠਾ ਦੋ, ਉਠਾ ਦੋ।
ਹਾਂ,
ਕੰਬਲ ਤਾਰ ਦੋ ਸਾਰਾ, ਖਿੱਚ ਦੋ, ਖਿੱਚ ਦੋ ਕੰਬਲ। ਓਏ
ਚਾਹ ਦੀ
ਜਪਨੂਰ, ਚਾਹ ਕਰਤੀ।
ਚਾਹ।
ਸੋਹਣਾ ਪੁੱਤ।
ਮੈਂ ਘੁੱਕ ਜਾਣਾ ਬਈ, ਮੈਂ ਬੁਲਾਉਣਾ ਨਹੀਂ ਜਪ ਨੂੰ।
ਉਹ ਪਾਪਾ ਕਹਿੰਦੇ ਬੁਲਾਣਾ ਨਹੀਂ ਜਪਨੂਰ ਨੂੰ। ਕਿਉਂ ਨਹੀਂ ਬੁਲਾਣਾ ਵੀ ਜਪਨੂਰ ਨੂੰ?
ਚਾ ਮੇਰਾ ਤਾਂ ਗੱਬੋਸ਼ ਆ, ਗੱਬੋਸ਼ ਆ।
ਵਾਕਰ 'ਚ ਹੁਣ ਬੈਠ ਕੇ ਨਾ ਅੱਗੇ ਨੂੰ ਧੱਕਾ ਨਹੀਂ ਲੱਗਦਾ ਜ਼ਿਆਦਾਤਰ ਨਾ, ਬੱਚਿਆਂ ਦਾ ਪਿੱਛੇ ਨੂੰ ਹੀ ਧੱਕਾ ਲੱਗਦਾ ਤੇ ਪਿੱਛੇ ਨੂੰ ਮਾਰ।
ਤੇ ਇੱਕ ਪਹਿਲਾਂ ਪਹਿਲਾਂ ਬੱਚਾ ਨਾ ਕਦੇ ਵਾਸਤੇ ਦੇਖਦੀ, ਇੱਕ ਪੈਰ ਨਾਲ ਰੋੜਦਾ ਹੁੰਦਾ ਬਾਕਰ ਨੂੰ।
ਹਾਂ,
ਹਜੇ ਇਹਨੂੰ ਪਤਾ ਨਹੀਂ ਲੱਗਿਆ, ਉਹ ਹਜੇ ਘੱਟ ਰੋੜਦੀ ਆ ਇਹ।
ਹਜੇ ਬਹਾਂਦੇ ਘੱਟ ਆ ਨਾ ਹਜੇ ਤੇ ਕੱਲ ਥੋੜਾ ਜਿਹਾ ਹੀ ਬਹਾਇਆ ਸੀ ਸਵੇਰ।
ਹਾਂ, ਕੱਲ ਤਾਂ ਸ਼ੁਰੂਆਤ ਹੀ ਕੱਲ ਸੀਗੀ ਇਹਦੀ। ਪਹਿਲਾਂ ਇਹਦੇ ਪੈਰ ਨਹੀਂ ਲੱਗਦੇ ਸੀ, ਹੁਣ ਪੈਰ ਲੱਗਣ ਲੱਗ ਗਏ ਸੀ।
ਆਹ ਕੀ ਹੋ ਰਿਹਾ?
ਇਹ ਹਵਾ ਦਾ ਰੁੱਖ ਮੇਰੀ ਦਾ।
ਇਹ ਕਿੰਨੇ ਕੀਤਾ? ਦੁਪਹਿਰੀ ਤੇ ਤੁਸੀਂ ਬਸ ਗੁਲਕੰਦ ਖਿਲਾਈ ਹੋਈ ਸੀ, ਗੁਲਕੰਦ ਦੀ ਖੁਸ਼ਬੂ ਹੈ।
ਹੂੰ।
ਜਪਨੂਰ, ਇਹ ਮੇਰਾ ਚੋਨਾ ਪੁੱਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਫਿਰ।
ਪੱਦ ਤੇ ਟਿਕਾ ਤੇ ਨੇ ਸਿਹਤ ਦਾ ਸ਼ਿੰਗਾਰ ਆ, ਇਹਨੂੰ ਤਾਂ ਥਾਣੇਦਾਰ ਵੀ ਨਹੀਂ ਰੋਕ ਸਕਦਾ।
ਸਤਿ ਸ਼੍ਰੀ ਅਕਾਲ। ਜਪਨੂਰ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਅੱਛਾ, ਬਾਏ ਬਾਏ ਕਰ ਦੋ ਫਿਰ, ਕਿ ਆਪਾਂ ਚੱਲੇ। ਬਾਏ ਬਾਏ ਪੁੱਤ, ਬਾਏ ਬਾਏ ਬਾਏ। ਚਲੋ, ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ।
ਸਵੇਰੇ ਤੇ ਗਲੇ ਲੱਗ ਲੱਗ ਕੇ ਬੈਠੇ ਮੇਰੇ ਨਾਲ।